ਖਿੜੇ ਮੱਥੇ ਮੁਕਾਬਲਾ ਕਰੋ, ਕੌਮ ਤੁਹਾਡੇ ਨਾਲ ਏ। ਤੇ ਤੁਸੀਂ ਲੋਕਾਂ ਨੂੰ ਫਸਾ ਕੇ ਤੇ ਆਪ ਅਸਤੀਫੇ ਦੇ ਕੇ ਤੇ ਮੁੜ ਕੇ ਦੂਜੇ ਬੰਨੇ ਨੂੰ ਤੁਰ ਪਏ। ਗਲਤ ਅਸਤੀਫੇ ਦੇਣੇ, ਚਾਹੇ ਉਹ ਧਾਮੀ ਸਾਹਿਬ ਦਾ ਦਿੱਤਾ ਵਾ, ਚਾਹੇ ਦੂਜੇ ਤੀਜੇ ਦਾ ਦਿੱਤਾ ਵਾ, ਕੌਮ ਨੂੰ ਮੰਝ ਧਾਰ 'ਚ ਫਸਾ ਕੇ ਚੱਪੂ ਲਾ ਕੇ ਕੱਢੀ ਦਾ ਵਾ ਜੇ ਫਸੀ ਹੋਵੇ ਕੌਮ, ਕਿਉਂਕਿ ਤੁਹਾਨੂੰ ਕੌਮ ਨੇ ਆਗੂ ਬਣਾਇਆ ਹੈ, ਆਗੂ ਬਣਾਇਆ ਹੈ। ਤੇ ਆਗੂ ਦਾ ਕੰਮ ਇਹ ਨਹੀਂ ਕਿ ਦੁਬਿਧਾ ਪੈਦਾ ਕਰਕੇ ਤੇ ਆਪ ਪਾਸੇ ਹੋ ਜਾਓ ਵੀ ਨਹੀਂ ਜੀ, ਸਾਡੇ ਵੱਸ ਦੀ ਗੱਲ ਨਹੀਂ, ਹੁਣ ਬਾਕੀ ਕਿੱਧਰ ਜਾਣਗੇ। ਮੈਂ ਤੇ ਹੈਰਾਨ ਆ, ਤੁਸੀਂ ਅੱਜ ਦੀ ਅਖਬਾਰ ਪੜ੍ਹੀ ਆ, ਖਬਰਾਂ ਪੜ੍ਹੀਆਂ ਵਾ, ਜਥੇਦਾਰ ਰਘਬੀਰ ਸਿੰਘ ਹੁਣਾਂ ਦਾ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਬਿਆਨ ਪੜ੍ਹਿਆ ਤੁਸੀਂ। ਉਹ ਕਹਿੰਦਾ ਸ਼੍ਰੋਮਣੀ ਕਮੇਟੀ ਨੇ ਮੈਨੂੰ ਸੱਦ ਕੇ ਕਿਹਾ ਵਾ ਜਥੇ ਅਕਾਲ ਤਖਤ ਦੀ ਚਾਰ ਦੀਵਾਰੀ ਤੋਂ ਬਾਅਦ ਨਹੀਂ ਚੱਲਦੇ। ਮਤਲਬ ਸ਼੍ਰੋਮਣੀ ਕਮੇਟੀ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਔਕਾਤ ਵਿਖਾਈ ਵੀ ਆ ਵਾ। ਮੈਂ ਬੇਨਤੀ ਕਰਨੀ ਚਾਹੂੰਗਾ ਜਥੇਦਾਰ ਸਾਹਿਬ ਨੂੰ, ਤੁਹਾਡਾ ਮਾਧਿਅਮ ਬੜਾ ਵੱਡਾ ਹੈ, ਬੜੀ ਦੂਰ ਤੱਕ ਤੁਹਾਡੀ ਕੀਤੀ ਗੱਲ ਜਾਣੀ ਆ, ਭੱਜਿਓ ਨਾ ਹੁਣ। ਗੁਰੂ ਕਿਰਪਾ ਕਰੇ, ਕੌਮ ਤੁਹਾਡੇ ਨਾਲ ਆ, ਪੰਥ ਤੁਹਾਡੇ ਨਾਲ ਆ। ਜਥੇਦਾਰ ਹਰਪ੍ਰੀਤ ਸਿੰਘ ਨੂੰ ਵੀ ਸੱਚ ਬੋਲਣ ਦੀ ਸਜ਼ਾ ਮਿਲੀ ਆ। ਲੋੜ ਤੋਂ ਜ਼ਿਆਦਾ ਸੱਚ ਬੋਲੋਗੇ ਇਦਾਂ ਹੀ ਹੁੰਦਾ ਵਾ। ਜਿਹੜਾ ਬੰਦਾ ਸਿਸਟਮ ਦੀਆਂ ਬੁੱਤੀਆਂ ਕਰੂਗਾ ਉਹ ਜਥੇਦਾਰੀਆਂ ਮਾਣੂਗਾ, ਜਿਹੜਾ ਬੰਦਾ ਹੱਕ ਤੇ ਸੱਚ ਦੀ ਗੱਲ ਕਰੂਗਾ ਉਹ ਬੰਦੇ ਰਾਤੋਂ ਰਾਤ ਚੁੱਕ ਕੇ ਪਾਸੇ ਮਾਰੇ ਜਾਣਗੇ। ਮੇਰੀ ਬੇਨਤੀ ਹੈ ਜਥੇਦਾਰ ਰਘਬੀਰ ਸਿੰਘ ਉਹਨਾਂ ਨੂੰ, ਤੁਸੀਂ ਕੌਮ ਦੀ ਸਰਵੋਤਮ ਪਦਵੀ ਤੇ ਬੈਠੇ ਹੋ ਤੇ ਜਿਹੜੇ ਬੰਦੇ ਇਹ ਗੱਲ ਕਹਿੰਦੇ ਆ ਕਿ ਅਕਾਲ ਤਖਤ ਦਾ ਫੈਸਲਾ ਚਾਰ ਦੀਵਾਰੀ ਦੇ ਅੰਦਰ ਅੰਦਰ ਜਾਂ ਬਾਹਰ ਨਹੀਂ ਚੱਲ ਸਕਦਾ, ਇੱਕ ਆਵਾਜ਼ ਦਿਓ ਪੰਥ ਨੂੰ, ਫੈਸਲਾ ਲਾਗੂ ਕਿੱਦਾਂ ਕਰੀਦਾ। ਸ਼ੇਰੇ ਅਕਾਲੀ ਬਲ ਫੂਲਾ ਸਿੰਘ ਨੇ ਵੀ ਕਰਕੇ ਵਿਖਾਇਆ ਇਹਨਾਂ। ਸ਼ੇਰੇ ਪੰਜਾਬ ਕਹਿੰਦਾ ਲੈ ਇਹ ਨਿਹੰਗ ਕੀ ਕਰ ਲੂ, ਮੇਰਾ ਵਿਗਾੜ ਲੂ ਕੁਝ। ਸ਼ੇਰੇ ਪੰਜਾਬ ਨੇ ਪਹਿਲੇ ਦਿਨ ਇਹੋ ਗੱਲ ਆਖੀ ਸੀ ਜਿੱਦਣ ਮੋਰਾਂ ਦਾ ਨਾਚ ਵੇਖਿਆ, ਉਹ ਕਹਿੰਦਾ ਇਹ ਨਿਹੰਗ ਮੇਰਾ ਕੀ ਵਿਗਾੜ ਲੂ। ਸਵੇਰੇ ਉੱਠਿਆ ਤੇ ਮੋਢੇ ਪਹਿਰੇ ਤੇ ਖਲੋਤੇ ਸੰਤਰੀ ਨੇ ਵੀ ਫਤਿਹ ਨਾ ਬੁਲਾਈ, ਫਤਿਹ ਨਾ ਬੁਲਾਈ। ਸ਼ੇਰੇ ਪੰਜਾਬ ਕਹਿੰਦਾ ਰੋਜ਼ ਫਤਿਹ ਬੁਲਾਉਣਾ ਸੰਤਰੀ ਨੂੰ, ਕਹਿੰਦਾ ਤੂੰ ਅੱਜ ਫਤਿਹ ਨਹੀਂ ਬੁਲਾਈ। ਕਹਿੰਦਾ ਸੰਤਰੀ ਭਾਵੇਂ ਮੈਂ ਤੇਰਾ ਵਾਂ, ਪਰ ਸਿੱਖ ਸ਼੍ਰੀ ਅਕਾਲ ਤਖਤ ਸਾਹਿਬ ਦਾ ਵਾ, ਅਕਾਲ ਤਖਤ ਸਾਹਿਬ ਵੱਲੋਂ ਹੁਕਮ ਆ ਵੀ ਸ਼ੇਰੇ ਪੰਜਾਬ ਨੂੰ ਫਤਿਹ ਨਾ ਬੁਲਾਈ ਜਾਵੇ। ਪੰਥ ਦੀ ਇੱਕੋ ਇੱਕ ਸੰਸਥਾ ਜਿਹਦਾ ਤੁਸੀਂ ਮਾਣ ਮਰਿਆਦਾ ਨੂੰ ਢਾਹ ਲਾ ਰਹੇ ਹੋ। ਇਹ ਲੀਡਰਸ਼ਿਪ ਬਹੁਤਾ ਚਿਰ ਨਹੀਂ ਟਿਕਦੀ ਹੁੰਦੀ, ਪਰ ਸ਼੍ਰੀ ਅਕਾਲ ਤਖਤ ਸਾਹਿਬ ਮਹਾਨ ਹੈ, ਮਹਾਨ ਰਵੇਗਾ। ਬੇਨਤੀ ਕਰਨੀ ਚਾਹਾਂਗਾ ਜਥੇਦਾਰ ਸਾਹਿਬ ਨੂੰ, ਆਪਣੇ ਸਟੈਂਡ ਤੇ ਪੱਕੇ ਰਹੋ, ਆਵਾਜ਼ ਦਿਓ ਕੌਮ ਨੂੰ, ਆਵਾਜ਼ ਦਿਓ, ਸੱਦਾ ਦਿਓ ਕੌਮ ਨੂੰ, ਕੌਮ ਤੁਹਾਡੇ ਨਾਲ ਖਲੋਤੀ ਆ। ਇਹਨਾਂ ਬੰਦਿਆਂ ਨੂੰ ਦੱਸ ਦਿਓ ਵੀ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਪੂਰੇ ਯੂਨੀਵਰਸ ਦੇ ਉੱਤੇ, ਪੂਰੇ ਬ੍ਰਹਿਮੰਡ ਉੱਤੇ ਚੱਲਦਾ। ਇੱਕ ਵਾਰ ਸਾਰੀ ਸੰਗਤ ਹੱਥ ਜੋੜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।